ਆ ਗੱਡੀ ਮੋਟਰਸਾਈਕਲ।
ਮੋਟਰਸਾਈਕਲ ਹੈ। ਇਹ ਕੀ ਹੋਇਆ ਕੀ ਸੀ?
ਆ ਚੋਰੀ ਹੋ ਗਈ ਸੀ।
ਕਦੋਂ ਹੋਇਆ ਸੀ?
ਇਹ ਚਾਰ ਸੱਤ ਚੌਵੀ ਇਹ ਵੀ ਇਹ ਵੀ ਇਹ अमर हॉस्पिटल के सामने मैं हार्ट का मरीज हूँ, मैंने दवाई लेने आया था अपने ਮੁੰਡੇ ਨਾਲ।
ਚੌਵੀ ਚ। ਕਿੱਥੋਂ ਚੋਰੀ ਹੋਇਆ ਸੀ? ਅੱਜ ਅੱਜ ਕੁ- ਪੁਲਿਸ ਨੇ ਤੁਹਾਨੂੰ ਮੋਟਰਸਾਈਕਲ ਵਾਪਸ ਦੇਤਾ ਲੱਭਾ ਕੇ ਚੋਰ ਪਕੜ, ਤਾਂ ਕੀ ਮੈਂ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
महसूस कई तो बहुत ਵਧੀਆ, पर मैंने तो काफ़ी दिन हो गए मिल गया था मान ले मोटरसाइकिल।
ਅੱਛਾ।
हाँ, मैं मेरा चौदहवें दिन इन्होंने पकड़ लिया था।
ਅੱਛਾ।
कड़ी नाका लगा रखा था, ओटा फड़ा गया था।
ਅੱਛਾ।
पर फड़ा गया था, मान लो इसका सामान तकरीबन काफ़ी कट लिया था।
ਅੱਛਾ ਜੀ।
चोरा ना, पुलिस वाले ना नहीं, चोरा ना। नहीं, ठीक है ना, जो बात है कहीं कह दे, एक मिनट चलो, एक तो इंटरव्यू चल रहा है।
ਅੱਛਾ। ਅੱਛਾ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ।
नहीं, कई बार नहीं कह देंगे हैं, कह देंगे हैं कि भाई चलो आगे ठीक है।
ਨਹੀਂ ਨਹੀਂ, ਚਲੋ ਅੱਗੇ ਫਿਰ। ਅੱਗੇ ਚੱਲੋ, ਅੱਗੇ। ਅੱਗੇ ਛੱਡ ਦਿਓ ਇਹ ਗੱਲ।
ਉਹ ਕੇ ਨਾਮ ये चौदह दिन बाद फड़ लिया था। इसके बाद में मान ले ਸਾਨੂੰ ਉਹਨਾਂ ਦੇ ਕੋਰਟ ਮਤੇ ਆਰਡਰ ਜੇ ਕਰਵਾ ਕੇ ਇਹਨਾਂ ਨੂੰ ਸਾਡੇ ਤੇ ਦੇ ਦਿੱਤੀ।
ਫਿਰ ਉਰੇ ਕਿਵੇਂ ਆਏ ਅੱਜ ਲੈ ਕੇ ਆਏ ਤਾਂ?
ਪੂਰਾ ਅੱਜ ਹਾਂ ਬੁਲਾਇਆ ਥਾ ਇਹਨਾਂ ਨੇ ਹਾਂ।
ਬੁਲਾਇਆ ਸੀ ਵੀ ਜਿਹਦਾ ਜਿਹਦਾ ਚੋਰ ਲੱਭਾਇਆ, ਉਹ ਸਾਰੇ ਬੰਦੇ ਇਕੱਠੇ ਕੀਤੇ ਆ।
ਹਾਂ।
ਪੰਜਾਬ ਦੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲਿੱਤਾ ਹੈ ਕਿ ਜਿਹੜੇ ਕੇਸ ਪ੍ਰਾਪਰਟੀ ਪਈ ਹੈ ਸਾਡੇ ਥਾਣਿਆਂ 'ਚ, ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗ੍ਹਾ ਉਹ ਘੇਰਦੇ ਨੇ, ਕਾਫੀ ਸਾਡੇ ਕੋਲ ਵਹੀਕਲਸ ਪਏ ਨੇ, ਅਲੱਗ-ਅਲੱਗ ਕੇਸਿਸ 'ਚ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ, ਉਹ ਦੋ ਸੌ ਵਹੀਕਲ ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ, ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੇ ਦੋ ਸੌ ਵਹੀਕਲਸ ਨੇ, ਇਹਨਾਂ ਦੀ ਟੋਟਲ ਵੈਲੂਏਸ਼ਨ ਜਿਹੜੀ ਹੈ ਉਹ ਪੰਜ ਕਰੋੜ ਦੇ ਨੇੜੇ। ਸੋ ਇਹਦੇ 'ਚ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ। ਸਾਢੇ ਪੰਜ ਸੌ ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਇਹਦੇ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ ਹੈ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ, ਡੀਐਸਪੀ ਜਿਹੜੀਆਂ ਕੰਸਰਨ ਸਬ ਡਿਵੀਜ਼ਨਸ ਦੇ ਨੇ, ਉਹਨਾਂ ਨੇ ਆਰਡਰਸ ਵਗੈਰਾ ਹਾਸਲ ਕੀਤੇ ਨੇ। So it's a collective effort, sorry team ਨੇ ਬੜਾ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਇੱਥੇ ਓਨਰਸ ਵੀ ਬੈਠੇ ਹੋਏ ਨੇ। ਸੋ ਉਹਨਾਂ ਨੂੰ ਕਾਫੀ ਦੇਰ ਬਾਅਦ ਆਪਣੇ ਵਹੀਕਲਸ ਦੀ ਇਹ ਮਿਲਣੀ ਹੈ ਪੋਜੈਸ਼ਨ ਉਹਦਾ ਐਜ਼ ਪਰ ਕੋਰਟ ਆਰਡਰ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਇਹ ਅੱਗੇ ਵੀ ਕੰਟੀਨਿਊ ਰਹੂਗਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਖਾਨੇ ਨੇ ਪੁਲਿਸ ਦੇ, ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ, ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ, ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੇ। ਇਹ ਦੋ ਸੌ ਦੋ ਸੌ ਵਹੀਕਲ ਨੇ ਜੀ, ਅਲੱਗ-ਅਲੱਗ ਕੇਸਿਸ ਨੇ, ਕੁਝ ਐਨਡੀਪੀਐਸ ਦੇ ਕੇਸਿਸ ਨੇ, ਕੁਝ ਆਈਪੀਸੀ ਦੇ ਕੇਸਿਸ ਹੈ, ਕੁਝ ਲੋਕਲ ਐਂਡ ਸਪੈਸ਼ਲ ਲਾਅ ਦੇ ਕੇਸਿਸ। ਸੋ ਇਹਨੂੰ ਇੱਕ ਕੈਟਾਗਰੀ 'ਚ ਨਹੀਂ ਆਪਾਂ ਰੱਖ ਸਕਦੇ, ਸਾਰੇ ਅਲੱਗ-ਅਲੱਗ ਕੈਟਾਗਰੀ ਦੇ ਕੇਸਿਸ।
ਇਹ ਪੰਜ ਸਾਲ ਵੀ ਪੁਰਾਣੇ ਹੈਗੇ ਆ, ਕਈ ਦੋ ਸਾਲ ਪੁਰਾਣੇ ਆ, ਕਈ ਸਾਲ ਪੁਰਾਣੇ, ਕਈ ਦੋ ਤਿੰਨ ਮਹੀਨੇ ਪੁਰਾਣੇ। ਸੋ ਕਈ ਜਿਹੜੇ ਡਿਸਾਈਡਡ ਕੇਸਿਸ ਆ, ਉਹਨਾਂ ਵਿੱਚ ਹੀ ਅਸੀਂ ਉਹ ਚੱਲ ਰਿਹਾ ਜੀ। ਅਸੀਂ ਇੱਕ ਸਪੈਸ਼ਲ ਸੈੱਲ ਵੀ ਬਣਾਇਆ, ਤੋਂ ਉਹਦੇ 'ਚ ਮੇਰੀ ਹੁਣੇ ਆਉਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ। ਸੋ ਉਹਦੇ 'ਚ ਅਸੀਂ ਕੇਸਿਸ ਤਿਆਰ ਕਰ ਰਹੇ ਹਾਂ। ਅ, ਸਾਡਾ ਜਿਹੜਾ ਪਟਿਆਲਾ ਪੁਲਿਸ ਦਾ ਪੇਸ ਹੈ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈ। ਸੋ ਤੁਹਾਨੂੰ ਅਗਲੇ I can say ਮਹੀਨੇ ਡੇਢ ਮਹੀਨੇ 'ਚ ਉਹਦਾ ਰਿਜ਼ਲਟ ਦਿਸਣੇ ਸ਼ੁਰੂ ਹੋ। ਇਹ ਸਾਡੇ ਵੱਲੋਂ ਹੀ ਇਨੀਸ਼ੀਏਟਿਵ ਦਿੱਤਾ ਗਿਆ, ਜਿਹੜੀ ਟੀਮ ਦਾ ਮੈਂ ਤੁਹਾਨੂੰ ਨਾਮ ਦੱਸਿਆ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ। ਸੋ ਇਹ ਇਹਦੇ ਵਾਸਤੇ ਹੀ ਕਰ ਰਹੇ ਕੋਸ਼ਿਸ਼ ਕਿ ਜਿਹੜੇ ਆਪਣੇ ਮਾਲਕਾਨੇ 'ਚ ਸਮਾਨ ਸਮੂਨ ਪਿਆ, ਉਹ ਅਸੀਂ ਓਨਰਸ ਨੂੰ ਕੰਟੈਕਟ ਕਰਕੇ ਦੱਸੀਏ ਜੀ ਕਿ ਤੁਹਾਡੇ ਕੇਸ ਦਾ ਜਿਹੜਾ ਉਹ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ, ਤੁਸੀਂ ਆ ਕੇ ਲੈ ਲਓ, rather than other way around ਕਿ ਓਨਰ ਆਪਣੇ ਆਪ ਅ, ਕੋਸ਼ਿਸ਼ ਕਰੇ ਕਿ ਉਹਨੂੰ ਵਹੀਕਲ ਮਿਲੇ। ਹਾਂ, ਜਿਹੜੇ ਅਸੀਂ ਵਾਪਸ ਕਰ ਰਹੇ ਸਾਰਿਆਂ 'ਚ।